ਰਾਗ ਬਿਲਾਵਲ, ਮਹੱਲਾ ਨੌਵਾਂ, ਦੋ ਪਦੇ। ਫਿਰ ਵੇਖੋ, ਅਸੀਂ ਪੜ੍ਹਨੇ ਦੋ ਪਦੇ, ਤੇ ਆਮ ਬੰਦਾ ਜਿਹੜਾ ਜਿਹਨੇ ਗਿਣਤੀ ਪੜ੍ਹੀ ਉਹ ਦੋ ਪਦੇ ਹੀ ਕਹਿ ਜਾਏਗਾ। ਨਹੀਂ ਪਿਆਰਿਓ, ਦੋ ਪਦੇ ਇਹਦਾ ਮਤਲਬ ਇਹ ਵੇ ਕਿ ਜਿਹੜਾ ਸ਼ਬਦ ਤੁਸੀਂ ਪੜ੍ਹਨ ਲੱਗੇ ਹੋ ਇਹਦੇ ਪਦੇ ਸਿਰਫ ਦੋ ਨੇ। ਇਹ ਯਾਦ ਰੱਖਿਓ, ਤੁਕਾਂ ਵੱਖਰੀਆਂ ਨੇ ਤੇ ਪਦੇ ਵੱਖਰੇ ਨੇ। ਜਿਵੇਂ ਪਾਠ ਕਰਦੇ ਸ਼ਬਦ ਹੁੰਦਾ ਹੈ ਦੋ ਤੁਕੇ ਤੇ ਤੁਕੀ ਚੌ ਤੁਕੇ। ਹੁਣ ਇਹਦਾ ਮਤਲਬ ਇਹ ਹੈ ਪਦਾਂ ਤੁਕਾਂ ਦਾ ਜੋੜ ਹੁੰਦਾ ਹੈ। ਸਿਰਫ ਮੈਂ ਕੋਈ ਵਿਦਵਤਾ ਨਹੀਂ ਝਾੜ ਰਿਹਾ, ਮੇਰੇ ਮਨ ਸੀ ਵੀ ਜਿਹੜਾ ਅੱਜ ਸਿਰਲੇਖ ਆਇਆ ਇਹਦੇ ਅਰਥ ਜ਼ਰੂਰ ਕਰਨੇ। ਇਹਨੂੰ ਸਮਝਣ ਲਈ ਸਿੱਧੀ ਗੱਲ ਸੁਖਮਨੀ ਸਾਹਿਬ ਜੀ ਦੀ ਬਾਣੀ ਜਿਹੜੀ ਅਸੀਂ ਪੜ੍ਹਨੇ, ਚੌਵੀ ਸ਼ਲੋਕ, ਚੌਵੀ ਅਸ਼ਟਪਦੀਆਂ ਤੇ ਦੋ ਰਹਾਉ ਦੀਆਂ ਤੁਕਾਂ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੈ ਮਨ ਬਿਸਰਾਮ ਰਹਾਉ। ਤੇ ਉਂਝ ਸੁਖਮਨੀ ਸਾਹਿਬ ਦੇ ਵਿੱਚ ਸੁਖਮਨੀ ਜਿਹੜਾ ਹੈ, ਕਿਉਂਕਿ ਉਹ ਪਾਠ ਨਾਣੇ ਨਾਲ ਨਹੀਂ, ਸੁਖਮਣੀ ਨਹੀਂ, ਸੁਖਮਨੀ ਹੈ ਨੰਨੇ ਨਾਲੇ ਜੀ। ਤੇ ਤਿੰਨ ਵਾਰੀ ਸੁਖਮਨੀ ਸ਼ਬਦ ਸਾਰੀ ਬਾਣੀ ਦੇ ਵਿੱਚ ਆਇਆ ਹੈ, ਸੁਖਮਨੀ।